ਸੋ ਕਿਸਾਨ ਵੀਰੋ, ਅੱਜ ਮੇਰੇ ਨਾਲ ਇਹ ਅਮਲੋਹ ਤੋਂ ਆਪਣੇ ਜਿਨ੍ਹਾਂ ਦਾ ਸ਼ੇਰਪੁਰ ਮਾਜਰੀ ਆ ਪਿੰਡ, ਸਰਦਾਰ ਹਰਜੀਤ ਸਿੰਘ ਤੇ ਸਰਦਾਰ ਹਰਜੋਤ ਸਿੰਘ ਮੇਰੇ ਨਾਲ ਨੇਗੇ। ਸੋ ਅੱਜ ਕੁਦਰਤੀ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਮਲੋਹ ਦੇ ਵਿੱਚ ਕੰਮ ਸੀ। ਸੋ ਸਰਦਾਰ ਹਰਜੀਤ ਸਿੰਘ ਉਹਨਾਂ ਨਾਲ ਉਹਨਾਂ ਦੇ ਖੇਤ ਦੇ ਵਿੱਚ ਗੱਲਬਾਤ ਕੀਤੀ ਆ ਕਿ ਕਿਉਂਕਿ ਹਰਜੀਤ ਸਿੰਘ ਹੋਣੀਂ ਆਪਣਾ ਆਲੂਆਂ ਤੋਂ ਬਾਅਦ ਜਿਹੜੀ ਮੱਕੀ, ਮੱਕੀ ਤੋਂ ਬਾਅਦ ਜਿਹੜਾ ਫੇਰ ਝੋਨਾ ਲਾਉਂਦੇ ਆ, ਤਿੰਨ ਫਸਲਾਂ ਜਿਹੜੀਆਂ ਉਹ ਲੈਣੀਆਂ ਇੱਕ ਕਿਸਾਨ ਦੇ ਜਿਹੜਾ ਆਪ ਮਿਹਨਤ ਨਹੀਂ ਕਰਦਾ ਉਹਦੇ ਵੱਸ ਦੀ ਕੰਮ ਨਹੀਂ। ਸੋ ਸਰਦਾਰ ਹਰਜੀਤ ਸਿੰਘ ਹੋਣੀਂ ਤੇ ਸਰਦਾਰ ਹਰਜੋਤ ਸਿੰਘ ਹੋਣੀਂ ਵੀ 40 ਕਿੱਲੇ ਦੀ ਖੇਤੀ ਕਰਦੇ ਨੇਗੇ। ਇਹ ਵੀ ਆਪਣਾ ਆਲੂ ਤੇ ਆਪਣਾ ਮੱਕੀ ਤੇ ਝੋਨਾ ਲਾਉਂਦੇ ਨੇਗੇ। ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਸਾਡਾ ਪੰਜਾਬ ਦਾ ਪਾਣੀ ਆ, ਜੇ ਅਸੀਂ ਦੇਖੀਏ ਤਾਂ ਅਸੀਂ ਪੰਜਾਬ ਸੂਬੇ ਦੇ ਵਿੱਚੋਂ 27.8 ਬਿਲੀਅਨ ਕਿਊਬਿਕ ਮੀਟਰ ਜਿਹੜਾ ਪਾਣੀ ਅਸੀਂ ਉਹ ਹਰ ਜਿਹੜੇ ਟਿਊਬਵੈੱਲਾਂ ਦੇ ਵਿੱਚੋਂ ਜਿਹੜਾ ਸਾਡਾ ਧਰਤੀ ਵਾਲਾ ਪਾਣੀ ਆ, ਉਹ ਉੱਪਰ ਆਪਣੇ ਝੋਨੇ ਨੂੰ, ਚਾਹੇ ਮੱਕੀ ਨੂੰ, ਚਾਹੇ ਸਾਡੇ ਆਲੂਆਂ ਨੂੰ ਲਾਉਂਦੇ ਆ। ਤਾਂ ਦਿਨ ਭਰ ਰਾਤ ਜਿਹੜੀਆਂ ਸਾਡੀਆਂ 14.5 ਲੱਖ ਤੋਂ ਉੱਪਰ ਟਿਊਬਵੈੱਲ ਨੇਗੇ, ਉਹ ਚੱਲਦੇ ਨੇਗੇ। ਜੇ ਦੇਖਿਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਨਹਿਰੀ ਪਾਣੀ ਸੀਗਾ, ਕਿਸੇ ਟਾਈਮ 1960-62 ਦੇ ਵਿੱਚ ਤਕਰੀਬਨ ਜਿਹੜਾ 55-56% ਏਰੀਏ ਨਹਿਰੀ ਪਾਣੀ ਲੱਗਦਾ ਸੀ, ਉਹ ਅੱਜ ਕੱਲ੍ਹ ਸਾਰਾ ਜਿਹੜਾ 28-29% ਏਰੀਏ 'ਚ ਲੱਗਦਾ ਪਾਣੀ। ਤੇ ਜਿਹੜੀ ਟਿਊਬਵੈੱਲਾਂ ਦੀ ਗਿਣਤੀ ਆ ਤੇ ਉਹਦੀ ਜਿਹੜੀ ਸਿੰਚਾਈ ਆ ਜਿਹੜੀ ਟਿਊਬਵੈੱਲਾਂ ਰਾਹੀਂ, ਕਿਤੇ ਉਹ ਹੁਣ ਜਾ ਕੇ ਆਪਣਾ 78-80% ਦੇ ਲਾਗੇ ਛਾਗੇ ਜਾ ਕੇ ਜਿਹੜੀ ਆਪਣਾ ਟਿਊਬਵੈੱਲਾਂ ਰਾਹੀਂ ਸਿੰਚਾਈ ਜਿਹੜੀ ਆ ਉਹ ਕਰਦੇ ਆ। ਸੋ ਕਿਉਂਕਿ ਕਿਸਾਨ ਵੀਰੋ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਖੇਤੀ ਵਿਗਿਆਨੀ ਨੇਗੇ, ਉਹਨਾਂ ਨੇ ਵੀ ਕਿਹਾ ਕਿ ਪਾਣੀ ਸਾਡਾ ਇੱਕ ਕੁਦਰਤੀ ਸਰੋਤ ਆ, ਬਹੁਮੁੱਲਾ ਸਰੋਤ ਆ। ਜੇ ਪਾਣੀ ਆ ਤਾਂ ਸਮਝ ਲਓ ਜੀਵਨ ਆ, ਜੇ ਪਾਣੀ ਨਹੀਂ ਤਾਂ ਕੋਈ ਜੀਵਨ ਨਹੀਂ ਗਾ। ਸੋ ਮੇਰੀ ਤਾਂ ਇਹੀ ਕਿਸਾਨ ਵੀਰੋ, ਇਹ ਵੀਡੀਓ ਦੇ ਰਾਹੀਂ ਤੁਹਾਨੂੰ ਬੇਨਤੀ ਕਰਨੀ ਆ ਤੇ ਇਹਨਾਂ ਕਿਸਾਨ ਵੀਰਾਂ ਦੇ ਵੀ ਵਿਚਾਰ ਲਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸੰਜਮ ਦੇ ਨਾਲ ਜਿਹੜਾ ਪਾਣੀ ਵਰਤੀਏ। ਜਿੱਥੇ ਨਹਿਰੀ ਪਾਣੀ ਲੱਗਦਾ, ਉਹਨਾਂ ਖੇਤਰਾਂ ਦੇ ਵਿੱਚ ਅਸੀਂ ਮੱਕੀ ਦੀ ਜਿਹੜੀ ਆ ਕਾਸ਼ਤ ਕਰੀਏ, ਨਹੀਂ ਤਾਂ ਮੱਕੀ ਨੂੰ ਜਿਹੜੇ ਨੇਗੇ ਮਾਰਚ 'ਚ ਅਸੀਂ ਬਿਜਾਈ ਕਰਦੇ ਆ, ਤਾਂ ਸਮਝ ਲਓ ਅਸੀਂ ਮਾਰਚ ਦੇ ਵਿੱਚ ਹੀ ਜਿਹੜਾ ਪਹਿਲੀ ਝੋਨੇ ਦੀ ਫਸਲ ਬੀਜ ਲੈਂਦੇ ਆ, ਤਾਂ ਇਹਨੂੰ ਘੱਟੋ ਘੱਟ ਬਹੁਤ ਸਾਰੇ ਪਾਣੀ ਲੱਗ ਜਾਂਦੇ ਨੇਗੇ। ਸੋ ਇਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਕਿਸਾਨਾਂ ਦੇ ਨਾਲ ਅਮਲੋਹ ਦੇ ਵਿੱਚ ਗੱਲਬਾਤ ਕੀਤੀ ਆ ਤੇ ਹਰ ਇੱਕ ਕਿਸਾਨ ਨੇ, ਤੀਜੇ ਚੌਥੇ ਨੇ ਵੀ ਡਾਕਟਰ ਸਾਹਿਬ, ਅਸੀਂ ਤਕਰੀਬਨ ਝੋਨਾ ਬੀਜਣ ਤੋਂ ਪਹਿਲਾਂ ਆਪਣੇ ਟਿਊਬਵੈੱਲ ਆ ਜਿਹੜੇ ਉਹ 20-20 ਫੁੱਟ ਜਿਹੜੇ ਟੋਟੇ ਜ਼ਰੂਰ ਅਸੀਂ ਪਾਏ ਨੇ, ਤਾਂ ਉਦੋਂ ਬਾਅਦ ਅਸੀਂ ਝੋਨਾ ਲਾਉਣ ਦੇ ਕਾਬਲ ਹੋਏ ਆ। ਸੋ ਗੱਲਬਾਤ ਕਰਦੇ ਆ ਸਰਦਾਰ ਹਰਜੀਤ ਸਿੰਘ ਉਹਨਾਂ ਨਾਲ, ਜਿਹੜੇ ਕਿ 80 ਕਿੱਲੇ ਖੇਤੀ ਕਰਦੇ ਨੇਗੇ, ਵੀ ਇਹਨਾਂ ਦੇ ਵੀ ਮੱਕੀ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਵੀ ਬਚਾਉਣਾ ਤੇ ਆਪਾਂ ਫਸਲਾਂ ਦੀ ਕਾਸ਼ਤ ਵੀ ਕਰਨੀ ਆ, ਤੇ ਮੱਕੀ ਦੇ ਬਾਰੇ ਜਿਹੜੀ ਆਪਾਂ ਗਰਮੀ ਰੁੱਤ ਦੇ ਵਿੱਚ ਬੀਜਦੇ ਆ, ਸਰਦਾਰ ਰਣਜੀਤ ਸਿੰਘ, ਕੀ ਆਪਾਂ ਨੂੰ ਸੰਜਮ ਦੇ ਨਾਲ ਜਾਂ ਥੋੜ੍ਹੀ ਬੀਜਣੀ ਚਾਹੀਦੀ ਆ, ਕਿਸ ਤਰ੍ਹਾਂ ਤੁਹਾਡਾ ਵਿਚਾਰ ਆ? ਬਸ।
ਇਹ ਗੱਲ ਕਹਿੰਦੇ ਆ ਜੀ ਅਸੀਂ ਵੀ ਮੱਕੀ ਹੈ ਜਿਹੜੀ, ਅਸੀਂ ਪਹਿਲਾਂ ਝੋਨਾ ਲਾਉਂਦੇ ਹਾਂ ਜੀ, ਝੋਨੇ ਤੋਂ ਬਾਅਦ ਆਲੂ, ਆਲੂ ਤੋਂ ਬਾਅਦ ਜਦੋਂ ਮੱਕੀ ਲਾਉਂਦੇ ਹਾਂ, ਮੱਕੀ ਸਾਡੀ ਲਾਉਣਾ ਮਜਬੂਰੀ ਹੈ ਜੀ। ਮੱਕੀ ਜਦੋਂ ਲਾਉਂਦੇ ਹਾਂ ਅਸੀਂ, ਪਾਣੀ ਤਾਂ ਚਲੋ ਸਾਡੇ ਜਾਂਦਾ ਨੀਚੇ, ਸਾਨੂੰ ਵੀ ਪਤਾ ਪਾਣੀ ਦਾ ਸੰਜਮ ਨਾਲ ਵਰਤਣਾ ਚਾਹੀਦਾ ਜੀ, ਜਾਂ ਨਹਿਰੀ ਪਾਣੀ ਮੁਹੱਈਆ ਹੋਵੇ ਜੀ ਖੇਤਾਂ ਨੂੰ। ਤੇ ਬਾਕੀ ਮੱਕੀ ਹੈ ਜਿਹੜੀ ਜੀ, ਪਾਣੀ ਬਹੁਤ ਲੈਂਦੀ ਹੈ ਤੇ ਝੋਨਾ ਲਾਉਣਾ ਹਾਲੇ ਅਸੀਂ ਸ਼ੁਰੂ ਕਰਿਆ ਜੀ, ਜਾਣੀ ਸਾਡੇ 10-10, 20-20 ਫੁੱਟ ਟੋਟੇ ਪੈ ਗਏ। ਸਾਨੂੰ ਵੀ ਇਹ ਸਮੱਸਿਆ ਦਾ, ਸਾਨੂੰ ਵੀ ਦੁੱਖ ਹੈ ਔਰ ਅਫਸੋਸ ਹੈ ਇਹ ਚੀਜ਼ ਦਾ ਵੀ ਪਾਣੀ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ, ਆਉਣ ਵਾਲੀ ਪੀੜ੍ਹੀ ਨੂੰ ਬਹੁਤ ਸਮੱਸਿਆ ਆਊਗੀ। ਪਰ ਸਾਨੂੰ ਪਿਛਲੇ ਸਾਲਾਂ ਵਿੱਚ ਅਸੀਂ ਸੂਰਜਮੁਖੀ ਲਾਉਂਦੇ ਸੀ, ਉਹਦਾ ਸੀਡ ਨਹੀਂ ਵਧੀਆ ਮਿਲ ਰਿਹਾ 2 ਸਾਲ ਤੋਂ ਲਗਾਤਾਰ। ਸਾਡੀ ਵੀ ਇਹ ਮਜਬੂਰੀ ਬਣ ਚੁੱਕੀ ਹੈ ਵੀ ਅਸੀਂ ਮੱਕੀ ਹੈ ਜਿਹੜੀ, ਮੱਕੀ ਸਾਨੂੰ ਲਾਉਣੀ ਪੈਂਦੀ ਹੈ ਮਜਬੂਰੀ ਦੇ ਮਾਰੇ, ਅਸੀਂ ਵੀ ਲਾ ਕੇ ਖੁਸ਼ ਨਹੀਂ ਹੈਗੇ। ਤੇ ਬਾਕੀ ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਸੂਏ ਦਾ ਪਾਣੀ ਮੁਹੱਈਆ ਕਰਵਾਇਆ ਜਾਵੇ, ਜੋ ਕਿ ਅਸੀਂ ਮੱਕੀ ਵੀ ਬੀਜ ਸਕੀਏ ਤੇ ਆਪਣਾ ਥੱਲੇ ਵਾਲਾ ਪਾਣੀ ਵੀ ਬਚ ਸਕੇ।
ਹਾਂ, ਬਿਲਕੁਲ। ਸਰਦਾਰ ਰਣਜੀਤ ਸਿੰਘ ਇਹਨਾਂ ਦੇ ਸੂਏ ਦਾ ਜਿਹੜਾ ਨਹਿਰੀ ਪਾਣੀ ਲੱਗਦਾ, ਪਰ ਟੇਲ ਦੇ ਵਿੱਚ ਇਹਨਾਂ ਦਾ ਪਿੰਡ ਪੈ ਜਾਂਦਾ, ਪਰ ਉੱਥੇ ਤੱਕ ਜਿਹੜਾ ਪਾਣੀ ਪਹੁੰਚਦਾ ਨਹੀਂ। ਸੋ ਸਰਕਾਰ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਆ ਕਿ ਜੇ ਨਹਿਰੀ ਪਾਣੀ ਜ਼ਿਆਦਾ ਮੁਹੱਈਆ ਹੋਊਗਾ ਤਾਂ ਉਹਦੇ ਨਾਲ ਜਿਹੜਾ ਇੱਕ ਤਾਂ ਜ਼ਮੀਨ ਦੀ ਜਿਹੜੀ ਮਿੱਟੀ ਆ ਉਹਦੇ ਵਿੱਚ ਵੀ ਸੁਧਾਰ ਆਉਂਦਾ, ਫਸਲ ਨੂੰ ਵੀ ਵਧੀਆ ਪਾਣੀ, ਨਹਿਰੀ ਪਾਣੀ ਜਿਹੜਾ ਚੰਗਾ ਲੱਗਦਾ ਤੇ ਉਹਦੇ ਨਾਲ ਜਿਹੜੀ ਆ ਫਸਲ ਵੀ ਵਧੀਆ ਹੁੰਦੀ ਆ। ਸੋ ਕਿਸਾਨਾਂ ਦੀਆਂ ਕੁਛ ਆਪਦੇ ਤਰ੍ਹਾਂ ਦੀਆਂ ਸਮੱਸਿਆਵਾਂ ਨੇਗੀਆਂ, ਕਿਉਂਕਿ ਕਿਸਾਨ ਨੂੰ ਤਾਂ ਇੱਕ ਜਿਹੜੀ ਆਮਦਨ ਆ ਜਿਹੜੀ ਉਹਨੂੰ ਮੱਕੀ ਤੋਂ, ਜਿਸ ਤਰ੍ਹਾਂ ਇਹਨਾਂ ਨੂੰ ਇਸ ਵਾਰ ਕਿਸੇ ਨੂੰ 70, 80, 90 ਹਜ਼ਾਰ ਤੱਕ ਜਿਹੜੇ ਆ ਉਹ ਮੱਕੀ ਨੇ ਪੈਸੇ ਦਿੱਤੇ ਨੇਗੇ, ਪਰ ਇਹ ਆਪਾਂ ਕਿਸਾਨ ਵੀਰੋ ਥੋੜ੍ਹਾ ਚਿਰ ਸਮਾਂ ਚਲਾ ਸਕਾਂਗੇ। ਜੇ ਕਹੀਏ ਅਸੀਂ ਵੀ ਲੌਂਗ ਰਨ ਲਈ ਜਿਹੜਾ ਜੋ ਸਾਡਾ ਜਿਹੜਾ ਵਾਟਰ ਬੋਰਡ ਆ ਉਹਨੇ ਵੀ ਸਾਨੂੰ ਕਿਹਾ ਵੀ 2039 ਤੱਕ ਜਿਹੜਾ 1000 ਫੁੱਟ ਤੱਕ ਜਿਹੜਾ ਪਾਣੀ ਚਲੇ ਜਾਊਗਾ, ਪਾਣੀ ਕੱਢਣਾ ਜਿਹੜਾ ਹੋਰ ਵੀ ਜਿਹੜਾ ਉਹਦੇ ਵਾਸਤੇ ਸਾਨੂੰ ਬਿਜਲੀ ਹੋਰ ਖਰਚ ਕਰਨੀ ਪਊਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀਆਂ ਸਮੱਸਿਆਵਾਂ ਤੇ ਹੋਰ ਆਪਣੇ ਜਿਹੜੇ ਕਿਸਾਨਾਂ ਦੀਆਂ, ਜਿਹੜੇ ਆਮ ਲੋਕਾਂ ਦੀਆਂ ਸਮੱਸਿਆਵਾਂ ਦੇ ਵਿੱਚ ਵੀ ਵਾਧਾ ਹੋਊਗਾ, ਕਿਉਂਕਿ ਪਾਣੀ ਆ ਜਿਹੜਾ ਇੱਕ ਸਾਡਾ ਕੁਦਰਤੀ ਸਰੋਤ ਆ, ਇਹ ਕਿਤੇ ਪੈਦਾ ਨਹੀਂ ਕੀਤਾ ਜਾ ਸਕਦਾ। ਬਿਜਲੀ ਤਾਂ ਅਸੀਂ ਫਿਰ ਵੀ ਪੈਦਾ ਕਰ ਲਾਂਗੇ ਕਿਤੇ ਨਾ ਕਿਤੋਂ, ਪਰ ਉਹਦੇ ਲਈ ਵੀ ਸਾਨੂੰ ਪਾਣੀ ਚਾਹੀਦਾ। ਸੋ ਇਸ ਕਰਕੇ ਸਾਡਾ ਕੁਦਰਤੀ ਸਰੋਤ ਪਾਣੀ ਆ, ਇਹਨੂੰ ਆਪਾਂ ਸੰਜਮ ਦੇ ਨਾਲ ਵਰਤੀਏ। ਸੋ ਸਰਦਾਰ ਹਰਜੋਤ ਸਿੰਘ ਨੇਗੇ ਆਪਣੇ ਅਲੀਪੁਰ ਸੰਦਲੀ ਤੋਂ। ਸੋ ਤੁਸੀਂ ਵੀ ਕਿੰਨੇ ਹਰਜੋਤ ਲਾਉਂਦੇ ਹੋ ਮੱਕੀ?
ਮੱਕੀ ਡਾਕਟਰ ਸਾਹਿਬ ਆਪਣੇ ਹੁੰਦੇ ਨੇ 10-12 ਕਿੱਲੇ।
ਹਾਂਜੀ। ਤੇ ਕਿੰਨਾ ਕੁ ਇਸ ਵਾਰ ਪਾਣੀ ਲੱਗੇ ਤੁਹਾਡੇ ਮੱਕੀ ਨੂੰ, ਕਿਉਂਕਿ ਮਈ ਤੇ ਜੂਨ ਦੇ ਵਿੱਚ ਬਹੁਤ ਇਸ ਵਾਰ ਕੋਈ ਮੀਂਹ ਨਹੀਂ ਪਿਆ।
ਇਸ ਵਾਰ ਲੋ ਚੱਲਣ ਕਰਕੇ ਡਾਕਟਰ ਸਾਹਿਬ 17-18 ਪਾਣੀ ਲੱਗ ਗਏ ਜੀ ਮੱਕੀ ਨੂੰ।
ਤੇ ਗਰਮੀ
ਉਹ ਵੀ ਥੋੜ੍ਹਾ ਜੇ ਆਪਾਂ ਰੋਕ ਕੇ ਚੱਲੀਏ, ਜਿਵੇਂ ਹੁਣ ਵਿੱਚ ਕਿਸਾਨ ਇਹੋ ਜਿਹੇ ਨੇ ਜਿਹੜੇ ਲਗਾਤਾਰ ਪਾਣੀ ਚਲਾਈ ਓ ਰੱਖਦੇ ਨੇ, ਉਹ ਤਾਂ ਫਿਰ ਬਿਨਾਂ ਗਿਣਤੀ ਤੋਂ ਹੋ ਜਾਂਦਾ ਨਾ ਕੰਮ।
ਵੀ ਕੁੱਲ ਮਿਲਾ ਕੇ ਤਾਂ ਜੀ ਇਹ ਹੈਗਾ ਤਾਂ ਪਾਣੀ ਦਾ ਤਾਂ ਝੋਨੇ ਵਾਲਾ ਹੀ ਕੰਮ ਹੈ ਜੀ ਇਹਦਾ। ਝੋਨੇ ਤੋਂ ਵੀ ਵੱਧ ਪਾਣੀ ਲੈ ਜਾਂਦੀ ਹੈ ਜੀ ਇਹ, ਲੋ ਦੇ ਵਿੱਚ ਜਦੋਂ ਚੱਲਦਾ ਪਾਣੀ ਇਹਨੂੰ।
ਇਹ ਕਿੰਨੀ ਸਾਰੀ ਵੱਢ ਲਈ ਮੱਕੀ ਕਿ ਹੁਣ?
ਨਹੀਂ, ਮੱਕੀ ਵੱਢੀ ਗਈ ਜੀ।
ਕਿੰਨਾ ਕੁ ਝਾੜ ਤੁਹਾਡਾ ਆਇਆ ਮੱਕੀ ਦਾ?
ਮੱਕੀ ਦਾ ਜੀ ਆਪਣਾ 52-55 ਕੁਇੰਟਲ ਦਾ ਝਾੜ ਆਇਆ।
52, 52।
ਗਿੱਲੀ ਮੱਕੀ ਦਾ।
ਗਿੱਲੀ ਮੱਕੀ ਦਾ ਰੇਟ ਕੀ?
ਸੁੱਕੀ ਮੱਕੀ ਜੀ ਆਪਣੀ ਉਹੀ 30-32 ਕੁਇੰਟਲ।
30-32 ਕੁਇੰਟਲ।
ਹਾਂਜੀ।
ਤੇ ਰੇਟ ਕਿੰਨਾ ਕੁ ਮਿਲ ਗਿਆ?
ਰੇਟ ਗਿੱਲੀ ਮੱਕੀ ਦਾ ਜੀ ਆਪਾਂ ਨੂੰ 1360, 1375 ਰੁਪਏ ਮਿਲ ਗਿਆ ਪਹਿਲਾਂ, ਤੇ ਸੁੱਕੀ ਦਾ ਜੀ 2050, 2100 ਰੁਪਏ ਇੱਥੇ ਮਿਲ ਗਿਆ ਜੀ। ਤੇ ਬਾਕੀ ਆਏਂ ਆ ਜੀ ਹੁਣ ਠੇਕੇ ਮਹਿੰਗੇ ਨੇ ਡਾਕਟਰ ਸਾਹਿਬ, ਉਹਦੇ ਕਰਕੇ ਆਪਣੀ ਮਜਬੂਰੀ ਹੈ ਜੀ ਮੱਕੀ ਲਾਉਣਾ, ਹੋਰ ਕੋਈ ਫਸਲ ਨਹੀਂ। ਸੂਰਜਮੁਖੀ ਦਾ ਜਿਵੇਂ ਵੀਰ ਨੇ ਦੱਸਿਆ ਪਹਿਲਾਂ ਸੀਡ ਨਹੀਂ ਮਿਲ ਰਿਹਾ ਜੀ। ਮੂੰਗੀ ਮਾਂਗੀ ਤੇ ਕੋਈ ਉਹ ਹੋਵੇ ਜੀ, ਆਪਣਾ ਰੇਟ ਫਿਕਸ ਹੋਵੇ, ਕੋਈ ਮਿਲੇ ਆਪਾਂ ਨੂੰ, ਉਹਦਾ ਬੈਨੀਫਿਟ।
ਮੈਂ ਇਸ ਵਾਰ ਡਾਕਟਰ ਸਾਹਿਬ ਮੂੰਗੀ ਲਾਈ ਸੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ 3 ਏਕੜ ਮੂੰਗੀ ਲਾਈ ਸੀ ਜੀ ਇਸ ਵਾਰ। ਉਹ ਮੂੰਗੀ ਆਈ ਵੀ, ਫਲੀ ਵੀ ਆਈ, ਪਰ ਉਹ ਕਾਮਯਾਬ ਨਹੀਂ ਹੋਈ। ਅਸੀਂ ਵੀ ਮੱਕੀ ਦੇ ਵਿੱਚੋਂ ਤਾਂ ਨਿਕਲਣਾ ਚਾਹੁੰਦੇ ਹਾਂ ਵੀ ਮੱਕੀ ਨਾ ਲਾਈਏ, ਅਸੀਂ ਵੀ ਆਪਣੇ ਭਵਿੱਖ ਬਾਰੇ, ਬੱਚਿਆਂ ਬਾਰੇ ਸੋਚਦੇ ਹਾਂ, ਪਰ ਉਹ ਗੱਲ ਨਹੀਂ ਬਣੀ ਜੀ। ਮੈਂ 3 ਏਕੜ ਤਜਰਬਾ ਕਰਕੇ ਦੇਖਿਆ ਸੀ ਵੀ ਅਗਲੀ ਵਾਰ ਮੂੰਗੀ ਓ ਲਾਵਾਂਗੇ। ਹੁਣ ਉਹ ਮੂੰਗੀ ਹੋਈ ਨਹੀਂ ਜੀ, ਕਿਸੇ ਹਿਸਾਬ 'ਚ ਨਹੀਂ ਆਈ ਜੀ ਉਹ।
ਬੀ ਕਿੱਥੋਂ ਲਿਆ ਸੀਗਾ?
ਬੀ ਉਹ 444 ਨੰਬਰ ਲਿਆ ਸੀਗਾ ਜੀ।
ਅੱਛਾ।
ਸੀਡ ਬਹੁਤ ਵਧੀਆ ਸੀਗਾ ਜੀ, ਫਲੀ ਵੀ ਆਈ ਆ, ਸਾਰਾ ਕੁਝ ਆਇਆ, ਪਰ ਉਹ ਗੱਲ ਨਹੀਂ ਬਣੀ। ਝਾੜ ਜਿਵੇਂ 9-10 ਕੁਇੰਟਲ ਮੂੰਗੀ ਦਾ ਝਾੜ ਦੱਸਦੇ ਨੇ, ਸਾਡੇ ਤਾਂ ਉਹੀ 3-4 ਕੁਇੰਟਲ ਰਿਹਾ ਜੀ। ਉਹਦੇ ਨਾਲ ਬਣਦਾ ਕੁਝ ਨਹੀਂ, ਕਿਸਾਨ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ ਜੀ। ਇਹਦਾ ਮਜਬੂਰੀ ਹੈ ਜੀ ਮੱਕੀ ਲਾਉਣਾ। ਹੋਰ ਬਸ ਸਰਕਾਰ ਨੂੰ ਇਹੀ ਹੈ ਜੀ ਵੀ ਸਾਰੇ ਪੰਜਾਬ 'ਚ ਪਾਣੀ ਚੱਲੇ ਨਹਿਰਾਂ ਦਾ ਜੀ, ਫਿਰ ਕੋਈ ਗੱਲ ਨਹੀਂ ਹੈਗੀ, ਫਿਰ ਮੱਕੀ ਵੀ ਕੋਈ ਮਾੜੀ ਨਹੀਂ।
ਹਾਂ, ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਸਰਦਾਰ ਹਰਜੀਤ ਸਿੰਘ ਉਹਨਾਂ ਨੇ ਦੱਸਿਆ, ਕਿਉਂਕਿ ਜੇ ਆਪਾਂ ਜਨਵਰੀ ਦੇ ਵਿੱਚ ਸੂਰਜਮੁਖੀ ਦੀ ਜਾਂ ਫਰਵਰੀ ਦੇ ਵਿੱਚ ਆਲੂ ਪੱਟ ਕੇ ਜਿਹੜੀ ਆ ਬਿਜਾਈ ਹੁੰਦੀ ਆ, ਉਹ ਵੀ ਇੱਕ ਜਿਹੜੀ ਤੇਲ ਬੀਜ ਫਸਲ ਆ, 8-10 ਕੁਇੰਟਲ ਝਾੜ ਉਹਦਾ ਨਿਕਲ ਆਉਂਦਾ ਤੇ ਚੰਗੇ ਚਾਰ ਪੈਸੇ ਜਿਹੜੇ ਕਿਸਾਨ ਨੂੰ ਮਿਲ ਜਾਂਦੇ ਨੇਗੇ। ਉਹਦਾ ਤੇਲ ਵੀ ਜਿਹੜਾ ਉਹ ਆਪਣਾ ਸੂਰਜਮੁਖੀ ਦਾ ਘਰ ਵਾਸਤੇ ਵੀ ਤੇ ਉਹਦਾ ਵੀ ਵਧੀਆ। ਸੋ ਇਸ ਕਰਕੇ ਜਾਂ ਮੂੰਗੀ ਦੀ ਜਿਹੜੀ ਆ ਫਸਲ, ਜਿਸ ਤਰ੍ਹਾਂ ਸਰਦਾਰ ਹਰਜੀਤ ਸਿੰਘ ਨੇ ਦੱਸਿਆ ਵੀ ਗਰਮੀ ਰੁੱਤ ਦੀ ਮੂੰਗੀ ਜਿਹੜੀ ਆ 70 ਕੁ ਦਿਨਾਂ ਦੇ ਵਿੱਚ ਜਿਹੜੀ ਆ ਪੱਕ ਕੇ ਤਿਆਰ ਹੋ ਜਾਂਦੀ ਆ। ਜੇ 6-7 ਕੁਇੰਟਲ ਜਿਹੜਾ ਝਾੜ ਉਹਦਾ ਆ ਜੇ ਤਾਂ ਸਾਨੂੰ ਸਰਕਾਰ ਨੂੰ ਵੀ, ਯੂਨੀਵਰਸਿਟੀ ਨੂੰ ਵੀ ਹੋਰ ਇਹਨਾਂ ਫਸਲਾਂ ਦੇ ਉੱਪਰ ਖੋਜ ਕਰਨ ਦੀ ਲੋੜ ਆ, ਤਾਂ ਕਿ ਜਿਹੜੀ ਸਾਡੀ ਗਰਮੀ ਰੁੱਤ ਦੀ ਮੱਕੀ ਆ, ਉਹਦੇ ਜਿਹੜੇ ਬਦਲ ਵਜੋਂ ਜਿਹੜੀਆਂ ਘੱਟ ਪਾਣੀ ਲੈਣ ਵਾਲੀਆਂ, ਘੱਟ ਸਮਾਂ ਲੈਣ ਵਾਲੀਆਂ ਫਸਲਾਂ ਨੇ ਜਿਹੜੀਆਂ, ਉਹ ਡਿਵੈਲਪ ਕੀਤੀਆਂ ਜਾਣ, ਤਾਂ ਜੋ ਕਿਸਾਨਾਂ ਦਾ ਵੀ ਭਲਾ ਹੋ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਪਾਣੀ ਆ ਜਿਹੜਾ, ਇਹ ਹੁਣ ਮੱਕੀ ਦਾ ਏਰੀਆ ਜਿਹੜਾ ਦੇਖਾ ਦੇਖ ਜਿਹੜਾ ਦਿਨੋਂ ਦਿਨ ਵੱਧ ਰਿਹਾ ਸਾਰੇ ਪੰਜਾਬ ਦੇ ਵਿੱਚ, ਸੋ ਪਹਿਲਾਂ ਤਾਂ ਨਹੀਂ ਸੀ ਇੰਨਾ ਕਿਸਾਨ ਲਾਉਂਦੇ, ਹੁਣ ਇਹੀ ਜਿਹੜੀ ਆਪਣੇ ਸਾਈਲੇਜ ਵਾਸਤੇ ਮੱਕੀ ਦਾ ਵੀ ਵਰਤਦੇ ਆ। ਜੇ ਕਿਸਾਨ ਵੀਰੋ ਇਹ ਆਪਾਂ ਮੱਕੀ ਆਪਣਾ ਜੂਨ ਦੇ ਵਿੱਚ ਲਾਈਏ ਤਾਂ ਇਹਦੇ ਨਾਲ ਆਪਣੀ ਚਾਰ ਪੰਜ ਪਾਣੀ ਦੇ ਨਾਲ ਜਿਹੜੀ ਆ ਮੱਕੀ ਪਲ ਜਾਂਦੀ ਆ, ਪਰ ਜਿਹੜਾ ਝੋਨਾ ਉਹ ਆਪਾਂ ਨੂੰ ਛੱਡਣ ਨਹੀਂ ਦਿੰਦਾ। ਸੋ ਇਸ ਕਰਕੇ ਕਿਸਾਨ ਵੀਰੋ, ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪਾਣੀ ਦੇ ਬਾਰੇ ਸੋਚ ਕੇ ਜਿਹੜੀਆਂ ਫਸਲਾਂ ਲਾਉਣ ਦੀ ਜ਼ਰੂਰਤ ਆ। ਸੋ ਅੱਜ ਇਹਨਾਂ ਨਾਲ, ਨੌਜਵਾਨਾਂ ਨਾਲ ਗੱਲ ਕੀਤੀ ਆ, ਸਰਦਾਰ ਹਰਜੀਤ ਸਿੰਘ ਤੇ ਸਰਦਾਰ ਹਰਜੋਤ ਸਿੰਘ, ਉਹਨਾਂ ਨੇ ਵਧੀਆ ਵਿਚਾਰ ਦਿੱਤੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਨੌਜਵਾਨ ਅੱਗੇ ਆ ਕੇ ਕੁਛ ਨਾ ਕੁਛ ਆਪਣਾ ਸਰਕਾਰੀ ਪਲੇਟਫਾਰਮ ਨੂੰ ਵੀ ਜਾਂ ਪੰਜਾਬ ਖੇਤੀਬਾੜੀ ਯੂਨੀਅਨ, ਖੇਤੀਬਾੜੀ ਮਹਿਕਮਾ, ਬਾਗਬਾਨੀ ਮਹਿਕਮਾ, ਉਹਨਾਂ ਨੂੰ ਕੁਛ ਨਾ ਕੁਛ ਇਸ ਤਰ੍ਹਾਂ ਦੇ ਵਿਚਾਰ ਦੇਣਗੇ, ਤਾਂ ਹੀ ਜਿਹੜੇ ਆ ਉਹ ਜਿਹੜੇ ਸਾਇੰਸਦਾਨ ਨੇ ਜਾਂ ਅਫਸਰ ਨੇਗੇ, ਉਸ ਪਾਸੇ ਜਿਹੜਾ ਖੋਜ ਦਾ ਕੰਮ ਆ ਜਾਂ ਡਿਵੈਲਪਮੈਂਟ ਦਾ ਕੰਮ ਆ ਉਹ ਕਰਨਗੇ। ਸੋ ਬਹੁਤ ਚੰਗਾ ਲੱਗਿਆ। ਸੋ ਇਹਨਾਂ ਨੌਜਵਾਨਾਂ ਨਾਲ ਗੱਲ ਕਰਕੇ ਬਹੁਤ ਬਹੁਤ ਧੰਨਵਾਦ।